ਦੁਨੀਆ ਦੀਆਂ ਟੌਪ ਯੂਨੀਵਰਸਿਟੀਜ਼ ਦੇ ਵਿੱਚ ਭਾਰਤ ਦਾ ਡੰਕਾ ਬਰਕਰਾਰ ਹੈ। ਪਹਿਲੀ ਵਾਰ QS world university ranking ਦੇ ਵਿੱਚ ਭਾਰਤ ਦੀਆਂ 54 ਯੂਨੀਵਰਸਿਟੀ ਸ਼ਾਮਲ ਕੀਤੀਆਂ ਗਈਆਂ ਨੇ। IUS ਦੀ ਦਰਅਸਲ ਇੰਸਟੀਚਿਊਟ ਆਫ ਟੈਕਨੋਲੋਜੀ ਦਾ ਇਹ ਪਹਿਲਾ ਰੈਂਕ ਹੈ। ਅਮਰੀਕਾ, ਇੰਗਲੈਂਡ ਤੇ ਚੀਨ ਤੋਂ ਬਾਅਦ ਭਾਰਤ ਦੀਆਂ ਸਭ ਤੋਂ ਵੱਧ ਸੰਸਥਾਵਾਂ ਭਾਰਤੀ ਨੇ ਯੂਨੀਵਰਸਿਟੀ ਦੇ ਵਿੱਚ। QS ranking ਦੇ ਵਿੱਚ IIT Delhi ਸਭ ਤੋਂ ਅੱਗੇ ਹੈ। ਗਲੋਬਲ ਰੈਂਕਿੰਗ ਦੇ ਵਿੱਚ IIT Delhi ਨੇ 123ਵਾਂ ਸਥਾਨ ਹਾਸਲ ਕੀਤਾ ਹੈ। ਪੰਜਾਬ ਤੇ ਚੰਡੀਗੜ੍ਹ ਦੀਆਂ 5 ਯੂਨੀਵਰਸਿਟੀਜ਼ ਨੂੰ ਵੀ ਥਾਂ ਮਿਲੀ ਹੈ। ਟੌਪ ਯੂਨੀਵਰਸਿਟੀ ਦੇ ਵਿੱਚ LPU Jalandhar, Thapar university Patiala ਦਾ ਨਾਮ ਹੈ। ਚੰਡੀਗੜ੍ਹ ਯੂਨੀਵਰਸਿਟੀ ਮੋਹਾਲੀ, Panjab University ਚੰਡੀਗੜ੍ਹ ਦਾ ਵੀ ਇਸ ਦੇ ਵਿੱਚ ਜ਼ਿਕਰ ਹੈ। ਟੌਪ ਯੂਨੀਵਰਸਿਟੀ ਦੇ ਵਿੱਚ ਚਿਤਕਾਰਾ ਯੂਨੀਵਰਸਿਟੀ ਰਾਜਪੁਰਾ ਵੀ ਸ਼ਾਮਲ ਹੈ। ਚੰਡੀਗੜ੍ਹ ਯੂਨੀਵਰਸਿਟੀ ਮੋਹਾਲੀ 575ਵਾਂ ਰੈਂਕ, ਥਾਪਰ ਯੂਨੀਵਰਸਿਟੀ ਪਟਿਆਲਾ 771 ਤੋਂ 700 ਰੈਂਕ ਪਹੁੰਚ ਗਿਆ। LPU Jalandhar 901 ਤੋਂ 950 ਰੈਂਕ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 901 ਤੋਂ 950ਵਾਂ ਰੈਂਕ ਜੋ ਕਿ ਹਾਸਲ ਕੀਤਾ ਹੈ। ਚਿਤਕਾਰਾ ਯੂਨੀਵਰਸਿਟੀ ਰਾਜਪੁਰਾ 1201 ਤੋਂ 1400 ਰੈਂਕ ਤੇ ਯੂਨੀਵਰਸਿਟੀ ਪਹੁੰਚੀ ਹੈ। ਇਸ ਸਾਲ ਦੀ QS ਵਿਸ਼ਵ ਯੂਨੀਵਰਸਿਟੀ ਰੈਂਕਿੰਗ ਦੇ ਵਿੱਚ 100 ਤੋਂ ਵੱਧ ਦੇਸ਼ਾਂ ਦੇ 1500 ਤੋਂ ਵੱਧ ਸੰਸਥਾਨ ਸ਼ਾਮਲ ਕੀਤੇ ਗਏ ਨੇ। ਤਾਂ ਇਹ ਕਹਿ ਸਕਦੇ ਹਾਂ ਕਿ ਦੁਨੀਆ ਦੀਆਂ ਟੌਪ ਯੂਨੀਵਰਸਿਟੀ ਦੇ ਵਿੱਚ ਭਾਰਤ ਦਾ ਜੋ ਕਿ ਡੰਕਾ ਵੱਜਿਆ। ਪਹਿਲੀ ਵਾਰ QS world university ranking ਦੇ ਵਿੱਚ ਭਾਰਤ ਦੀਆਂ 54 ਯੂਨੀਵਰਸਿਟੀਜ਼ ਸ਼ਾਮਲ ਕੀਤੀਆਂ ਗਈਆਂ ਨੇ। ਏਅਰ ਇੰਡੀਆ ਨੇ ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਏਅਰਲਾਈਨਸ ਨੇ 15% ਫਲਾਈਟਸ ਘਟਾਈਆਂ ਨੇ। ਵਾਈਡ ਬਾਡੀ ਏਅਰਕ੍ਰਾਫਟ ਜਿਵੇਂ ਬੋਇੰਗ 787 ਅਤੇ ਬੋਇੰਗ 777 ਫਲਾਈਟਸ ਦੇ ਵਿੱਚ ਕਟੌਤੀ ਕੀਤੀ ਹੈ। 15 ਜੁਲਾਈ ਤੱਕ ਕਈ ਰੂਟ ਤੇ ਫਲਾਈਟਸ ਸਸਪੈਂਡ ਕਰ ਦਿੱਤੀਆਂ ਗਈਆਂ ਨੇ। ਦਿੱਲੀ ਲੰਡਨ ਉਡਾਣਾਂ ਦੀ ਗਿਣਤੀ 24 ਤੋਂ ਘਟਾ ਕੇ 22 ਕੀਤੀ ਹੈ। ਇਸ ਤੋਂ ਇਲਾਵਾ ਬੈਂਗਲੁਰੂ ਲੰਡਨ 7 ਤੋਂ ਘਟਾ ਕੇ 6 ਫਲਾਈਟਸ ਕਰ ਦਿੱਤੀਆਂ ਨੇ। ਅੰਮ੍ਰਿਤਸਰ ਬਰਮਿੰਘਮ ਅਤੇ ਦਿੱਲੀ ਬਰਮਿੰਘਮ 3 ਤੋਂ ਘਟਾ ਕੇ 2 ਪ੍ਰਤੀ ਹਫ਼ਤੇ ਫਲਾਈਟਸ ਕੀਤੀਆਂ ਨੇ। ਦਿੱਲੀ ਟੋਰਾਂਟੋ ਨੂੰ ਹਫ਼ਤੇ ਦੇ ਵਿੱਚ 13 ਤੋਂ ਘਟਾ ਕੇ 7 ਉਡਾਣਾਂ ਕਰ ਦਿੱਤੀਆਂ ਗਈਆਂ ਨੇ। ਦਿੱਲੀ ਵੈਨਕੂਵਰ ਨੂੰ ਹਫ਼ਤੇ ਦੇ ਵਿੱਚ 7 ਤੋਂ ਘਟਾ ਕੇ 5, ਦਿੱਲੀ ਸੈਨ ਫਰਾਂਸਿਸਕੋ ਦੇ ਲਈ ਹਫ਼ਤੇ ਦੇ ਵਿੱਚ 10 ਤੋਂ ਘਟਾ ਕੇ 7 ਉਡਾਣਾਂ, ਦਿੱਲੀ ਸ਼ਿਕਾਗੋ ਦੇ ਲਈ ਹਫ਼ਤੇ ਦੇ ਵਿੱਚ 7 ਉਡਾਣਾਂ ਤੋਂ ਘਟਾ ਕੇ 3 ਉਡਾਣਾਂ ਕਰ ਦਿੱਤੀਆਂ ਗਈਆਂ ਨੇ। ਦਿੱਲੀ ਵਾਸ਼ਿੰਗਟਨ ਨੂੰ ਹਫ਼ਤੇ ਦੇ ਵਿੱਚ 5 ਉਡਾਣਾਂ ਤੋਂ ਘਟਾ ਕੇ 3 ਕਰ ਦਿੱਤਾ ਗਿਆ। ਤਾਂ ਇਹ ਵੱਡਾ ਫੈਸਲਾ ਏਅਰ ਇੰਡੀਆ ਦੇ ਵੱਲੋਂ ਲਿਆ ਗਿਆ। ਇੰਟਰਨੈਸ਼ਨਲ ਫਲਾਈਟ ਦੇ ਵਿੱਚ ਜੋ ਕਿ ਕਟੌਤੀ ਕੀਤੀ ਗਈ ਹੈ, ਏਅਰਲਾਈਨਸ ਨੇ 15% ਫਲਾਈਟਸ ਪਹਿਲਾਂ ਦੇ ਮੁਕਾਬਲੇ ਘਟਾ ਦਿੱਤੀਆਂ ਨੇ। ਪੰਜਾਬ ਦੇ ਵਿੱਚ ਟ੍ਰੈਫਿਕ ਸੈਂਸਸ ਕਰਵਾਇਆ ਜਾਵੇਗਾ ਸਰਕਾਰ ਦੇ ਵੱਲੋਂ, ਮਤਲਬ ਕਿ ਕਿਸ ਰੂਟ ਤੋਂ ਕਿੰਨੇ ਵਹੀਕਲ ਗੁਜ਼ਰਦੇ ਨੇ, ਇਸ ਦਾ ਸੈਂਸਸ ਕਰਾਇਆ ਜਾਵੇਗਾ। ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਇਸ ਨੂੰ ਲੈ ਕੇ ਹੁਕਮ ਦੇ ਦਿੱਤੇ ਨੇ। ਅਧਿਕਾਰੀਆਂ ਨੂੰ 30 ਸਤੰਬਰ ਤੱਕ ਸੈਂਸਸ ਪੂਰਾ ਕਰਨ ਦੇ ਆਦੇਸ਼ ਦਿੱਤੇ ਨੇ। ਸੈਂਸਸ ਦੇ ਆਧਾਰ ਤੇ ਸੜਕਾਂ ਦੀ ਅਪਗ੍ਰੇਡੇਸ਼ਨ ਤੇ ਨਿਰਮਾਣ ਹੋਵੇਗਾ। ਸੜਕਾਂ ਦੀ ਨਵੀਂ ਉਸਾਰੀ, ਚੌੜਾ ਕਰਨ ਤੇ ਹੋਰ ਲੋੜੀਂਦੇ ਸੁਧਾਰ ਬਾਰੇ ਫੈਸਲੇ ਲਏ ਜਾਣਗੇ। ਯਾਨੀ ਕਿ ਇਸ ਦੇ ਬਾਰੇ ਪੂਰਾ ਸੈਂਸਸ ਕੀਤਾ ਜਾਵੇਗਾ, ਪੂਰੀ ਜਾਣਕਾਰੀ ਇਕੱਠੀ ਕੀਤੀ ਜਾਵੇਗੀ ਕਿ ਵੱਖ-ਵੱਖ ਜੋ ਮਾਰਗ ਨੇ, ਜੋ ਰੋਡ ਨੇ, ਸੜਕਾਂ ਨੇ, ਕਿਹੜੀ ਸੜਕ ਤੋਂ ਜ਼ਿਆਦਾ ਵਾਹਨ ਗੁਜ਼ਰਦੇ ਨੇ, ਕਿੱਥੋਂ ਘੱਟ ਗੁਜ਼ਰਦੇ ਨੇ, ਤਾਂ ਉਸ ਦੇ ਲਿਹਾਜ਼ ਦੇ ਨਾਲ ਹੀ ਉਹਨਾਂ ਸੜਕਾਂ ਦਾ ਨਿਰਮਾਣ ਹੋਵੇਗਾ, ਸੜਕਾਂ ਦਾ ਮੁਰੰਮਤ ਦਾ ਕੰਮ ਕੀਤਾ ਜਾਵੇਗਾ, ਸੜਕਾਂ ਦੀ ਅਪਗ੍ਰੇਡੇਸ਼ਨ ਕੀਤੀ ਜਾਵੇਗੀ।